ਹਾਂਜੀ, ਤੂੜੀ ਧੱਕਣ ਵਾਲਾ ਤੇ ਨਾਲ ਕਣਕ ਝੋਨਾ ਭਰਨ ਵਾਲਾ ਲੋਡਰ ਤਿਆਰ ਕੀਤਾ ਮਿਸਤਰੀ ਕੁਲਵੰਤ ਸਿੰਘ ਜੀ, ਪਿੰਡ ਗੂੜ੍ਹੀ ਸੰਘਰ। ਇਹ ਤੂੜੀ ਭਰਨ ਵਾਲਾ ਅੱਗੇ ਲੱਗਿਆ ਹੋਇਆ, ਵਿੱਚੋਂ ਡਿਟੈਚ ਕਰਕੇ ਇਹ ਕੱਢ ਕੇ ਵਿੱਚੋਂ ਫਿਰ ਫਸਲ ਭਰਨ ਵਾਸਤੇ ਅੱਗੇ ਬਕਟ ਲੱਗ ਜਾਂਦੀ ਹੈ, ਉਹ ਵੀ ਭਰੀ ਜਾ ਸਕਦੀ ਹੈ। ਆਹ ਚਾਚਾ ਜੀ ਨੇ ਤੇ ਆਹ ਇਹਨਾਂ ਦਾ ਬੇਟਾ ਲਵਪ੍ਰੀਤ ਸਿੰਘ। ਹਾਂਜੀ, ਬਹੁਤ ਵਧੀਆ ਪ੍ਰੋਜੈਕਟ ਬਣਾ ਕੇ ਦਿੱਤਾ। ਤੂੜੀ ਭਰਨ ਵਾਸਤੇ ਇੱਕ ਜੱਕ ਲੱਗਿਆ ਹੋਇਆ, ਜਿਵੇਂ ਤੂੜੀ ਲਤੜਨੀ ਹੁੰਦੀ ਆ। ਲੇਬਰ ਨਾ ਮਿਲਣ ਦਾ ਜਿਹੜਾ ਲੇਬਰ ਤੋਂ ਛੁਟਕਾਰਾ ਪਾਉਣ ਲਈ, ਕਿਉਂਕਿ ਘੱਟ ਮਿਲਦੀ ਲੇਬਰ ਅੱਜ ਕੱਲ੍ਹ। ਬਹੁਤ ਹੀ ਵਧੀਆ ਫਿਟਿੰਗ ਕੀਤੀ ਹੋਈ, ਸਾਰਾ ਡਿਸਮੈਂਟਲ ਹੋ ਜਾਂਦਾ ਇਹ। ਕਦੋਂ ਵੀ ਉਤਾਰ ਸਕਦੇ ਹੋ ਤੁਸੀਂ, ਕਦੋਂ ਵੀ ਬਣਾ ਸਕਦੇ, ਚੜ੍ਹਾ ਸਕਦੇ ਆ। ਟਰੈਕਟਰ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਸਾਈਡਾਂ ਤੋਂ ਸਪੋਰਟਾਂ ਵਗੈਰਾ ਲਾ ਕੇ ਸਾਈਡਾਂ ਪੂਰਾ ਬਹੁਤ ਵਧੀਆ ਕੰਮ ਕੀਤਾ ਹੋਇਆ। ਇਹਨਾਂ ਦਾ ਮੋਬਾਈਲ ਨੰਬਰ ਇਹ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੰਦੇ ਆ, ਕਿਸੇ ਵੀਰ ਨੇ ਲਵਾਉਣਾ ਹੋਵੇ ਦੱਸ ਸਕਦਾ। ਮਿਸਤਰੀ ਕੁਲਵੰਤ ਸਿੰਘ ਜੀ, ਗੂੜ੍ਹੀ ਸੰਘਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।